ਪੰਜਾਬ ਸਕੂਲ ਸਿੱਖਿਆ ਬੋਰਡ ਨੇ ਪੰਜਵੀਂ ਦੇ ਨਤੀਜੇ ਐਲਾਨ ਦਿੱਤੇ ਨੇ। ਜਾਂ ਪੰਜਵੀਂ ਜਮਾਤ 'ਚ ਨੜਿਨਵੇਂ ਦਸ਼ਮਲਵ ਅੱਠ ਚਾਰ ਫੀਸਦ ਬੱਚੇ ਪਾਸ ਹੋਏ ਨੇ। ਕੱਲ੍ਹ ਸਵੇਰੇ ਦਸ ਵਜੇ ਤੋਂ ਪੀਐਸਈਬੀ ਦੀ ਵੈਬਸਾਈਟ ਤੇ ਇਹ ਸਾਰੇ ਰਿਜ਼ਲਟਸ ਵੇਖੇ ਜਾ ਸਕਣਗੇ, ਜਾਂ W W W dot P S E B dot A C dot in ਜਾਂ ਫਿਰ W W W dot India results dot com ਤੇ ਵੀ ਇਹ ਨਤੀਜੇ, ਇਹ ਰਿਜ਼ਲਟਸ ਵੇਖੇ ਜਾ ਸਕਣਗੇ। ਕੱਲ੍ਹ ਸਵੇਰੇ ਦਸ ਵਜੇ ਤੋਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਵੈਬਸਾਈਟ ਤੇ ਇਹ ਸਾਰੇ ਨਤੀਜੇ ਅਪਲੋਡ ਕਰ ਦਿੱਤੇ ਜਾਣਗੇ। W W W dot P S E B dot A C in dot in ਜਾਂ ਫਿਰ ਇੱਕ ਹੋਰ ਸਾਈਟ ਦਿੱਤੀ ਗਈ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਪੰਜਵੀਂ ਜਮਾਤ ਦੇ ਨਤੀਜੇ ਐਲਾਨ ਦਿੱਤੇ ਨੇ।
ਪੰਜਾਬ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਪੰਜਵੀਂ ਦਾ ਜਿਹੜਾ ਨਤੀਜਾ ਜਿਹੜਾ ਅੱਜ ਆਪਾਂ ਘੋਸ਼ਿਤ ਕਰਨ ਜਾ ਰਹੇ ਹਾਂ। ਟੋਟਲ ਜਿਹੜੇ ਬੱਚੇ ਸਨ, ਤਿੰਨ ਲੱਖ ਛੇ ਹਜ਼ਾਰ ਚਾਰ ਸੌ ਅਠੱਤੀ ਬੱਚੇ ਜਿਹੜੇ ਅਹ, ਬੈਠੇ ਨੇ, ਤਿੰਨ ਲੱਖ ਪੰਜ ਹਜ਼ਾਰ ਨੌ ਸੌ ਸੈਂਤੀ ਜਿਹੜੇ ਪਾਸ ਹੋਏ ਆ। ਉਹਦੇ ਵਿੱਚ ਨੜਿਨਵੇਂ ਪੁਆਇੰਟ ਚੁਰਾਸੀ ਪਰਸੈਂਟ ਜਿਹੜੀ ਹੈਗੀ ਆ ਪਾਸ ਪਰਸੈਂਟੇਜ ਜਿਹੜੀ ਹੈਗੀ ਆ, ਉਹ ਰੈਗੂਲਰ ਪ੍ਰੀਖਿਆਰਥੀਆਂ ਦੀ ਹੋਈ ਆ। ਤੇ ਨਾਲ ਹੀ ਜੇ ਅਸੀਂ ਕਿ- ਗੱਲ ਕਰੀਏ ਬੱਚੀਆਂ ਦੀ, ਲੜਕੀਆਂ ਦੀ, ਤਾਂ ਇੱਕ ਲੱਖ ਚੁਤਾਲੀ ਹਜ਼ਾਰ ਛੇ ਸੌ ਤਰਵੰਜਾ ਬੱਚੀਆਂ ਜਿਹੜੀਆਂ ਸਨ, ਪੂਰੇ ਕੈਂਡੀਡੇਟ ਸੀ। ਉਹਦੇ ਵਿੱਚੋਂ ਪਾਸ ਜਿਹੜੀ ਪਰਸੈਂਟ ਹੈ ਇੱਕ ਲੱਖ ਚੁਤਾਲੀ ਹਜ਼ਾਰ ਚਾਰ ਸੌ ਚੁਰੰਜਾ ਉਹ ਬੱਚੀਆਂ ਪਾਸ ਕਰਕੇ ਗਈਆਂ, ਨੜਿਨਵੇਂ ਪੁਆਇੰਟ ਛਿਆਸੀ ਪਰਸੈਂਟੇਜ ਜਿਹੜੀ ਉਹਦੀ ਬਣੀ ਹੈ। ਇਸੇ ਤਰ੍ਹਾਂ ਲੜਕਿਆਂ ਦੀ ਵੀ ਇੱਕ ਲੱਖ ਇਕਾਹਠ ਹਜ਼ਾਰ ਸੱਤ ਸੌ ਸਤਾਹਠ ਟੋਟਲ ਸੀ, ਉਹਦੇ ਵਿੱਚੋਂ ਇੱਕ ਲੱਖ ਇਕਾਹਠ ਹਜ਼ਾਰ ਚਾਰ ਸੌ ਪੈਂਹਠ ਪਾਸ ਹੋਏ ਨੇ ਤੇ ਨਾਲ ਹੀ ਨੜਿਨਵੇਂ ਪੁਆਇੰਟ ਇਕਿਆਸੀ ਪਰਸੈਂਟੇਜ ਜਿਹੜੀ ਉਹ ਬਣੀ ਹੈ। ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।
ਤਾਂ ਕੱਲ੍ਹ ਸਵੇਰੇ ਦਸ ਵਜੇ ਤੋਂ ਪੀਐਸਈਬੀ ਦੀ ਵੈਬਸਾਈਟ ਦੇ ਉੱਪਰ ਫਿਫਥ ਕਲਾਸ ਦੇ ਜੋ ਰਿਜ਼ਲਟਸ ਅਨਾਉਂਸ ਹੋਏ ਨੇ, ਇਹ ਵੇਖੇ ਜਾ ਸਕਣਗੇ। W W W dot India results dot com ਵੀ ਵੈਬਸਾਈਟ ਹੈ, ਜਿੱਥੇ ਲੌਗਇਨ ਕਰਕੇ ਵੇਖਿਆ ਜਾ ਸਕਦਾ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਨੇ ਪੰਜਵੀਂ ਦੇ ਨਤੀਜੇ ਐਲਾਨ ਦਿੱਤੇ ਨੇ।